ਇੱਕ ਵਾਰ ਅਸਾਮ ਦੇ ਰਾਜੇ ਰਤਨ ਰਾਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟਾਂ ਕਰਨ ਵਾਸਤੇ ਬਹੁਤ ਅਦਭੁਤ ਚੀਜ਼ਾਂ ਮੰਗਵਾਈਆਂ, ਕਿਉਂਕਿ ਇਸ ਰਾਜੇ ਦਾ ਜਨਮ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਨਾਲ ਹੋਇਆ ਸੀ। ਜਦੋਂ ਇਸ ਨੂੰ ਆਪਣੀ ਮਾਤਾ ਕੋਲੋਂ ਪਤਾ ਲੱਗਾ ਕਿ ਮੇਰਾ ਜਨਮ ਕਿਸ ਤਰ੍ਹਾਂ ਹੋਇਆ ਹੈ, ਤਾਂ ਇਹ ਗੁਰੂ ਜੀ ਨੂੰ ਮਿਲਣ ਲਈ ਉਤਾਵਲਾ ਹੋ ਗਿਆ। ਪਰ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਬੈਕੁੰਠ ਜਾ ਬਿਰਾਜੇ ਸਨ। ਪਰ ਰਾਜੇ ਦੀ ਮਾਤਾ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਪੰਜਾਬ ਦੇਸ਼ ਦੇ ਨਗਰ ਅਨੰਦਪੁਰ ਸਾਹਿਬ ਵਿੱਚ ਨਿਵਾਸ ਰੱਖਦੇ ਹਨ। ਇਹ ਬਿਰਤਾਂਤ ਸੁਣ ਕੇ ਰਤਨ ਰਾਏ ਨੇ ਸਤਿਗੁਰੂ ਜੀ ਦੇ ਦਰਸ਼ਨ ਪਰਸਨ ਵਾਸਤੇ ਆਪਣੇ ਦੇਸ਼ ਦੀਆਂ ਅਜਾਇਬ ਚੀਜ਼ਾਂ ਇਕੱਠੀਆਂ ਕਰਨ ਦਾ ਆਪਣੇ ਅਹਿਲਕਾਰਾਂ ਨੂੰ ਹੁਕਮ ਦੇ ਦਿੱਤਾ। ਜੈਸਾ ਕਿ ਇੱਕ ਬੜਾ ਸੁੰਦਰ ਹਾਥੀ, ਜਿਸ ਦਾ ਕੱਦ ਛੋਟਾ ਸੀ, ਮੱਥੇ ਵਿੱਚ ਰੋਟੀ ਜਿਤਨਾ ਚਿੱਟਾ ਨਿਸ਼ਾਨ ਅਤੇ ਇਸ ਚਿੱਟੇ ਨਿਸ਼ਾਨ ਦੀ ਲਕੀਰ ਸੁੰਡ ਦੀ ਨੋਕ ਤੋਂ ਲੈ ਕੇ ਪਿੱਠ ਉੱਪਰ ਹੁੰਦੀ ਹੋਈ ਪੂਛ ਦੀ ਨੋਕ ਤੱਕ ਪੁੱਜੀ ਹੋਈ ਸੀ। ਸਰੀਰ ਦਾ ਕੱਦ ਛੋਟਾ ਅਤੇ ਰੰਗ ਕਾਲਾ ਸੀ। ਇਹ ਹਾਥੀ ਇਤਨਾ ਸਿਖਾਇਆ ਹੋਇਆ ਸੀ ਕਿ ਜੋ ਇਸ਼ਾਰਾ ਕਰੋ ਸੋਈ ਕੰਮ ਕਰਦਾ ਸੀ। ਜਦ ਰਾਜਾ ਸਿੰਘਾਸਣ ਤੇ ਬੈਠਦਾ ਸੀ ਤਾਂ ਉਸ ਦੇ ਸਿਰ ਤੇ ਚੌਰ ਕਰਦਾ ਰਹਿੰਦਾ ਸੀ। ਕਮਾਨ ਵਿੱਚੋਂ ਚਲਾਏ ਹੋਏ ਤੀਰ ਚੁਣ ਕੇ ਲੈ ਆਉਂਦਾ ਸੀ। ਇੱਕ ਪੰਜ ਕਲਾ ਸ਼ਸਤਰ ਤਿਆਰ ਕਰਵਾਇਆ ਜੋ ਤਮੰਚਾ ਬਣ ਜਾਂਦਾ ਸੀ, ਫਿਰ ਤਿੱਖੀ ਕਟਾਰ ਬਣ ਜਾਂਦਾ ਸੀ, ਹੋਰ ਕਲਾ ਦਬਾਇਆਂ ਬਰਛੀ ਬਣ ਜਾਂਦੀ ਸੀ। ਫਿਰ ਸਤਿਗੁਰੂ ਜੀ ਦੇ ਬੈਠਣ ਵਾਸਤੇ ਤੀਜੀ ਇੱਕ ਚੌਂਕੀ ਬਣਵਾਈ, ਜਿਸ ਦੀ ਕਲਾ ਦੱਬਣ ਨਾਲ ਵਿੱਚੋਂ ਚਾਰ ਪੁਤਲੀਆਂ ਨਿਕਲ ਕੇ ਖੜੀਆਂ ਹੋ ਜਾਂਦੀਆਂ ਸਨ। ਉਹਨਾਂ ਅੱਗੇ ਚੌਪੜ ਵਿਛ ਜਾਂਦਾ ਸੀ ਅਤੇ ਉਹ ਪੁਤਲੀਆਂ ਖੇਡਣ ਲੱਗ ਪੈਂਦੀਆਂ ਸਨ। ਫਿਰ ਚੌਥਾ ਇੱਕ ਜਾਮ ਕਟੋਰਾ ਬਹੁ ਮੁੱਲ ਤੋਂ ਖਰੀਦਿਆ, ਜਿਸ ਵਿੱਚੋਂ ਪ੍ਰਿਥਵੀ ਤੇ ਆਕਾਸ਼ ਦੇ ਨਕਸ਼ੇ ਰੰਗਾ ਰੰਗ ਦਿਸਦੇ ਰਹਿੰਦੇ ਸਨ। ਇਹਨਾਂ ਅਦਭੁਤ ਚੀਜ਼ਾਂ ਤੋਂ ਪੰਜ ਬਹੁਮੁੱਲੇ ਘੋੜੇ ਸੋਨੇ ਦੇ ਸਾਜੋ ਸਮਾਨ ਸਹਿਤ ਅਤੇ ਅਨੇਕ ਪ੍ਰਕਾਰ ਦੇ ਵਸਤਰ ਅਤੇ ਹੀਰੇ ਜਵਾਹਰ ਜੜਤ ਕੰਗਨ ਤੇ ਸੁੱਚੇ ਮੋਤੀਆਂ ਦੀ ਮਾਲਾ ਗੁਰੂ ਜੀ ਦੀ ਭੇਟ ਕਰਨ ਵਾਸਤੇ ਰਤਨ ਰਾਏ ਨੇ ਤਿਆਰ ਕਰਵਾਏ। ਅਗਰ ਆਪ ਜੀ ਇਸ ਸਾਖੀ ਦਾ ਬਾਕੀ ਹਿੱਸਾ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਦੱਸਣਾ ਅਤੇ ਕਮੈਂਟਾਂ ਵਿੱਚ ਇੱਕ ਵਾਰ ਸਤਨਾਮ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੋ ਗੁਰੂ ਪਿਆਰਿਓ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਸਾਨੂੰ ਇਤਨਾ ਮਾਣ ਬਖਸ਼ਦੇ ਹੋ। ਅੱਗੇ ਆਪ ਜੀ ਦੇ ਸਨਮੁਖ ਫਿਰ ਨਵੀਂ ਸਾਖੀ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।